ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਇੱਕ ਹੋਰ ਨਵੇਂ ਵਲੌਗ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ ਸਵੇਰ ਦਾ ਸਵਾ ਗਿਆਰਾਂ ਦਾ, ਸਵਾ ਗਿਆਰਾਂ ਹੋ ਗਏ, ਸਵਾ ਗਿਆਰਾਂ ਵਜੇ ਵਲੌਗ ਸ਼ੁਰੂ ਕਰ ਰਹੀ ਹਾਂ। ਕਿਚਨ ਦਾ ਕੰਮ ਸਾਡਾ ਸਵੇਰ ਦਾ ਖਾਣੇ ਦਾ ਹੁਣ ਖਤਮ ਹੋਇਆ, ਦਵਿੰਦਰ ਹੁਣ ਗਏ ਨੇ ਘਰੋਂ। ਤੇ ਜਦੋਂ ਜਾਣਾ ਹੁੰਦਾ ਇਹਨਾਂ ਨੇ, ਜੋ ਜਦੋਂ ਤੱਕ ਜਾਂਦੇ ਨਹੀਂ, ਖਾਣਾ ਨਹੀਂ ਖਾਂਦੇ, ਕਿਚਨ ਕਲੀਨ ਨਹੀਂ ਹੁੰਦਾ, ਐਂ ਹੁੰਦਾ ਵੀ ਕੰਮ ਸਵੇਰ ਦਾ ਖਤਮ ਹੀ ਨਹੀਂ ਹੋਇਆ, ਹੈ ਨਾ। ਖਾਣੇ ਦੋ ਦੋ ਫੁਲਕੇ ਨੇ, ਪਰ ਕਈ ਵਾਰ ਕੰਮ ਲੰਮਕ ਕੇ ਆਉਂਦਾ। ਅੱਜ ਸਾਡਾ ਵੀ ਲੰਮਕ ਗਿਆ ਕੰਮ, ਲੇਟ ਹੋ ਗਿਆ ਸਵੇਰ ਦਾ ਖਾਣੇ ਦਾ, ਤਾਂ ਹੀ ਫਿਰ ਸਾਰਾ ਕੁਛ ਲੇਟ ਹੋ ਗਿਆ। ਅਤੇ ਹੁਣ ਕਰਦੇ ਹਾਂ ਡਸਟਿੰਗ। ਕੱਲ੍ਹ ਕੁਛ ਡਸਟਿੰਗ ਕਰ ਲਈ ਸੀ ਲੌਬੀ ਦੀ, ਅਤੇ ਆਪਦੇ ਰੂਮ ਦੀ ਮੈਂ ਕੱਲ੍ਹ ਕਰ ਲਈ ਸੀ, ਬਾਕੀ ਰੂਮਸ ਦੀ ਮੈਂ ਅੱਜ ਕਰਦੀ ਹਾਂ। ਮੈਂ ਕਿਹਾ ਪਹਿਲਾਂ ਡਸਟਿੰਗ ਵਾਲਾ ਕੰਮ ਕੰਪਲੀਟ ਕਰਾਂ, ਕੰਮ ਮੈਨੂੰ ਹੋਰ ਵੀ ਬਹੁਤ ਬਹੁਤ ਕੰਮ ਨੇਗੇ ਅਤੇ ਪਰ ਅੱਜ ਪਹਿਲਾਂ ਡਸਟਿੰਗ ਵਾਲਾ ਕੰਮ ਕਰਦੀ ਹਾਂ, ਫਿਰ ਦੇਖਦੇ ਹਾਂ ਜੋ ਜੋ ਹੋਊਗਾ ਉਹ ਕਰੂੰ। ਕੱਪੜੇ ਮੈਂ ਸਵੇਰੇ ਪ੍ਰੈਸ ਕਰ ਲਏ ਸੀ, ਜਿਹੜੇ ਮੈਂ ਕੱਲ੍ਹ ਕੱਪੜੇ ਧੋਤੇ ਸੀ ਉਹ ਕੱਲ੍ਹ ਫਿਰ ਅਸੀਂ D-Mart 'ਚ ਲੈ ਕੇ ਹੋਈ ਨਹੀਂ ਮੈਥੋਂ, ਅਤੇ ਅੱਜ ਮੈਂ ਸਵੇਰੇ ਫਿਰ ਉਹ ਬ੍ਰੇਕਫਾਸਟ ਹਾਲੇ ਸ਼ੁਰੂ ਨਹੀਂ ਹੋਇਆ ਸੀ, ਖਾਣਾ ਖਾਣਾ ਹਾਲੇ ਸ਼ੁਰੂ ਨਹੀਂ ਹੋਇਆ ਖਾਣਾ, ਅਤੇ ਮੈਂ ਪਹਿਲਾਂ ਤਾਂ ਕਰ ਲਏ ਪ੍ਰੈਸ ਕੱਪੜੇ, ਉਹ ਕੰਮ ਮੇਰਾ ਖਤਮ ਹੋ ਗਿਆ। ਅਤੇ ਹੁਣ ਕਰਦੀ ਹਾਂ ਡਸਟਿੰਗ। ਡਸਟਿੰਗ ਵਾਲਾ ਕੰਮ ਰਹਿੰਦਾ, ਦਿਮਾਗ 'ਤੇ ਨਾ ਬੋਝ ਪਿਆ ਪਿਆ ਕੰਮਾਂ ਦਾ ਵੀ ਕੀ ਕਰੀਏ, ਕੀ ਪਹਿਲਾਂ ਕਰੀਏ, ਕੀ ਬਾਅਦ ਵਿੱਚ ਕਰੀਏ। ਮੈਂ ਸੋਚਿਆ ਪਹਿਲਾਂ ਡਸਟਿੰਗ ਜਿਹੜੀ ਅੱਧੀ ਕੱਲ੍ਹ ਕਰ ਲਈ ਸੀ, ਅੱਧੀ ਰਹਿ ਗਈ, ਅੱਜ ਉਹੀ ਖਤਮ ਕਰਾਂ, ਹੈ ਨਾ, ਫਿਰ ਦੋ ਤਿੰਨ ਦਿਨ ਡਸਟਿੰਗ ਕਰੇ ਫ੍ਰੀ ਹੋਵਾਂਗੇ।
ਅਤੇ ਮੈਂ ਹੁਣ ਲੱਗ ਗਈ ਸੀ ਡਸਟਿੰਗ ਕਰਨ, ਜਿਹੜੀ ਮੇਰੀ ਅੱਧੀ ਰਹਿੰਦੀ ਸੀਗੀ। ਹੁਣ ਕੱਲ੍ਹ ਮੈਂ ਸਿਰਫ ਲੌਬੀ 'ਤੇ ਆਪਦੇ ਰੂਮ ਦੀ ਕਰੀ ਸੀ ਅਤੇ ਦੂਜੇ ਰੂਮਸ ਦੀ, ਡਾਈਨਿੰਗ ਹਾਲ ਦੀ ਉਹ ਰਹਿ ਗਈ ਸੀ, ਅੱਜ ਉਹ ਕਰਦੀ ਹਾਂ। ਫਿਰ ਇੱਕ ਵਾਰ ਡਸਟਿੰਗ ਕੰਪਲੀਟ ਹੋ ਜੇ, ਫਿਰ ਦੁਬਾਰਾ ਇਕੱਠੀ ਦੋ ਦਿਨਾਂ ਤਿੰਨ ਦਿਨਾਂ ਤੋਂ ਜਦੋਂ ਵੀ ਮੇਰਾ ਟਾਈਮ ਲੱਗੂ, ਮੈਂ ਇਕੱਠੀ ਸਾਰੀ ਕਰੂੰਗੀ। ਅਤੇ ਇੱਕ ਭੈਣ ਦਾ ਸਵਾਲ ਆਇਆ ਸੀ, ਆਪਾਂ ਉਹਦਾ ਜਵਾਬ ਦੇ ਦਈਏ। ਉਹ ਕਹਿੰਦੇ ਸੀ ਤੁਸੀਂ ਦੋ ਮਸ਼ੀਨਾਂ ਕਿਉਂ ਰੱਖੀਆਂ, ਵਾਸ਼ਿੰਗ ਮਸ਼ੀਨਸ ਦੋ ਕਿਉਂ ਰੱਖੀਆਂ ਹੋਈਆਂ ਨੇਗੀਆਂ, ਵੀ ਕਿਹੜੀ ਮਸ਼ੀਨ ਵਧੀਆ ਇਹਨਾਂ ਵਿੱਚੋਂ, ਹੈ ਨਾ। ਅੱਜ ਆਪਾਂ ਚਲੋ ਉਸੇ ਦਾ ਮੈਂ ਤੁਹਾਨੂੰ ਜਵਾਬ ਦਿੰਦੀ ਹਾਂ। ਦੋ ਮਸ਼ੀਨਾਂ ਦੇਖੋ ਐਂ ਰੱਖੀਆਂ ਨੇ। ਪਹਿਲਾਂ ਸਾਡੇ ਕੋਲ ਇਕੱਲੀ ਸੈਮੀ ਮਸ਼ੀਨ ਸੀਗੀ, ਫੁੱਲੀ ਨਹੀਂ ਸੀਗੀ। ਫਿਰ ਜਦੋਂ ਘਰ ਦੀ ਰੈਨੋਵੇਸ਼ਨ ਕੰਪਲੀਟ ਹੋਈ, ਇੱਕ ਪ੍ਰੋਪਰ ਜਗ੍ਹਾ ਬਣ ਗਈ ਮਸ਼ੀਨ ਰੱਖਣ ਲਈ, ਫਿਰ ਅਸੀਂ ਫੁੱਲੀ ਮਸ਼ੀਨ ਲਈ ਹੈ। ਅਤੇ ਫਿਰ ਸੈਮੀ ਅਸੀਂ ਪੁਰਾਣੀ ਇਸ ਕੇ ਚਲੋ ਕੀ ਕੱਢਾਂਗੇ, ਇਹਦਾ ਕੀ ਮਿਲੂਗਾ, ਹੈ ਨਾ। ਉਹ ਐਂ ਅਸੀਂ ਦੋਨੇ ਨਾਲ ਨਾਲ ਰੱਖ ਲਈਏ। ਅਤੇ ਕਈ ਵਾਰ ਕੀ ਹੁੰਦਾ ਗਾ, ਕਈ ਵਾਰ ਕੋਈ ਪੁਰਾਣਾ ਕੱਪੜਾ ਆਪਾਂ ਧੋਣਾ ਹੁੰਦਾ, ਮੈਂ ਕੋਈ ਮੰਜੇ ਦੀ ਚਾਦਰ ਜਾਂ ਕੋਈ ਖੇਤੋਂ ਕੋਈ ਬਿਸਤਰਾ ਵਗੈਰਾ ਆਇਆ ਹੋਵੇ, ਆਪਾਂ ਅਲੱਗ ਧੋਣਾ ਹੁੰਦਾ, ਫਿਰ ਉਹ ਸੈਮੀ 'ਚ ਅਲੱਗ ਹੀ ਧੋਤਾ ਜਾਂਦਾ ਗਾ। ਅਤੇ ਇਸ ਕਰਕੇ ਸਾਨੂੰ ਉਹ ਚੀਜ਼ ਵੀ ਐਂ ਠੀਕ ਲੱਗਿਆ ਵੀ ਇਹ ਠੀਕ ਹੈ ਨਾ, ਕੋਈ ਕੱਪੜਾ ਆਪਾਂ ਇੱਦਾਂ ਹੁੰਦਾ ਵੀ ਬਹੁਤ ਸੈਪਰੇਟ ਹੀ ਧੋਣਾ, ਤਾਂ ਉਹ ਸੈਮੀ 'ਚ ਅਲੱਗ ਤੋਂ ਧੋਤਾ ਜਾਂਦਾ। ਫਿਰ ਆਪਾਂ ਨੂੰ ਆਦਤ ਵੀ ਬਣ ਜਾਂਦੀ ਦੋਨੇ ਮਸ਼ੀਨਾਂ ਯੂਜ਼ ਕਰਨ ਦੀ। ਅੱਛਾ, ਇੱਕ ਇਹ ਕਾਰਨ ਵੀ ਜੋ ਅਸੀਂ ਕਿਤੇ ਚੱਲ ਜਾਂਦੇ ਹਾਂ ਤਾਂ ਮੰਮੀ ਨੂੰ ਪਿੱਛੋਂ ਫੁੱਲੀ ਮਸ਼ੀਨ ਚਲਾਉਣੀ ਨਹੀਂ ਆਉਂਦੀ ਹੈਗੀ, ਫਿਰ ਉਹ ਸੈਮੀ ਚਲਾ ਕੇ ਕੱਪੜੇ ਜੇ ਧੋਣੇ ਪੈ ਜਾਣ ਤਾਂ ਉਹ ਧੋ ਲੈਂਦੇ ਨੇ, ਇਹ ਵੀ ਕਾਰਨ ਹੈ। ਅਤੇ ਬਾਕੀ ਜੇ ਆਪਦਾ ਬਜਟ ਅਲਾਓ ਕਰਦਾ, ਮੈਂ ਤਾਂ ਇਹ ਕਹੂੰਗੀ ਦੋਨੇ ਮਸ਼ੀਨਾਂ ਰੱਖੋ, ਦੋਨਾਂ ਦੇ ਅਲੱਗ ਅਲੱਗ ਫੰਕਸ਼ਨ ਨੇ, ਹੈ ਨਾ। ਸੈਮੀ 'ਚ ਆਪਾਂ ਕੋਈ ਵੀ ਕੱਪੜਾ ਪਹਿਲਾਂ ਹਲਕੇ ਗੰਦੇ ਕੱਪੜੇ ਪਾ ਕੇ ਫਿਰ ਜ਼ਿਆਦਾ ਗੰਦੇ ਪਾ ਸਕਦੇ, ਤਾਂ ਆਪਸ਼ਨ ਹੁੰਦੇ ਆਪਣੇ ਕੋਲ ਵੀ ਪਹਿਲਾਂ ਆਪਾਂ ਚਿੱਟੇ ਪਾ ਲਈਏ, ਮਗਰੋਂ ਰੰਗਦਾਰ ਪਾ ਲਈਏ। ਪਰ ਫੁੱਲੀ 'ਚ ਕੀ ਹੁੰਦਾ, ਆਪਾਂ ਸਾਰੇ ਕੱਪੜੇ ਇਕੱਠੇ ਪਾਉਣੇ ਹੁੰਦੇ ਨੇਗੇ, ਅਤੇ ਉਸ ਤਰ੍ਹਾਂ ਫਿਰ ਉਸ ਹਿਸਾਬ ਨਾਲ ਕੱਪੜੇ ਪਾਉਣੇ ਪੈਂਦੇ ਨੇ ਵੀ ਇਸ ਰੰਗ ਨਾ ਉਤਰੇ, ਜਾਂ ਕੋਈ ਆਪਾਂ ਟੋਵਲ ਕੋਈ ਚਾਦਰ ਅਲੱਗ ਧੋਣੀ ਕੱਪੜਿਆਂ ਤੋਂ, ਉਹ ਫਿਰ ਇਸ ਤਰ੍ਹਾਂ ਦੋਨਾਂ ਮਸ਼ੀਨਾਂ ਹੀ ਵਧੀਆ ਨੇ ਆਪਦੀ ਆਪਦੀ ਜਗ੍ਹਾ 'ਤੇ। ਪਰ ਸਰਦੀਆਂ ਲਈ ਮੈਂ ਕਹੂੰਗੀ ਫੁੱਲੀ ਬਹੁਤ ਜ਼ਿਆਦਾ ਵਧੀਆ, ਕਿਉਂਕਿ ਸਰਦੀਆਂ ਦੇ ਹੈਵੀ ਕੱਪੜੇ ਹੁੰਦੇ ਨੇ, ਆਪਣੀਆਂ ਜੈਕਟਸ, ਕੋਟੀਆਂ ਨੇ ਭਾਰੀ ਭਾਰੀ ਹੁੰਦੀਆਂ ਨੇਗੀਆਂ ਅਤੇ ਗਰਮ ਬੈੱਡ ਸ਼ੀਟਸ 'ਚ ਪਾਣੀ 'ਚ ਪਾਉਂਦੇ ਕਿੰਨੀਆਂ ਭਾਰੀ ਹੋ ਜਾਂਦੀਆਂ ਨੇ, ਹੈ ਨਾ। ਅਤੇ ਇਸ ਤਰ੍ਹਾਂ ਦੇ ਭਾਰੀ ਕੱਪੜੇ ਧੋਣ ਲਈ ਤਾਂ ਮੈਂ ਕਹਿੰਦੀ ਫੁੱਲੀ ਬਹੁਤ ਜ਼ਿਆਦਾ ਵਧੀਆ ਮਸ਼ੀਨ ਹੈ। ਆਪਣੀ ਢੂਹੀ ਦਾ, ਮੋਢਿਆਂ ਦਾ ਕੋਈ ਜ਼ੋਰ ਨਹੀਂ ਲੱਗਦਾ। ਜਿਵੇਂ ਅੱਜ ਕੱਲ੍ਹ ਲੇਡੀਜ਼ ਨੂੰ ਹਰ ਇੱਕ ਨੂੰ ਕੋਈ ਨਾ ਕੋਈ ਪ੍ਰੋਬਲਮ ਹੈਗੀ, ਤਾਂ ਫੁੱਲੀ ਬਹੁਤ ਜ਼ਿਆਦਾ ਵਧੀਆ ਆਪਸ਼ਨ ਹੈ, ਕਿਉਂਕਿ ਆਪਣੇ ਹੈਲਥ ਦੀ ਕੇਅਰ ਵੀ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਆ। ਜੇ ਤੁਹਾਡਾ ਬਜਟ ਅਲਾਓ ਕਰਦਾ, ਮੈਂ ਤਾਂ ਕਹੂੰਗੀ ਦੋਨੇ ਮਸ਼ੀਨਾਂ ਰੱਖੋ, ਸੈਮੀ ਵੀ, ਫੁੱਲੀ ਵੀ, ਹੈ ਨਾ। ਅਤੇ ਜੇ ਤੁਹਾਡੇ ਕੋਲ ਸਪੇਸ ਵੀ ਹੈਗੀ ਹੈ ਰੱਖਣ ਦੀ, ਤੁਹਾਡਾ ਠੀਕ ਆਉਂਦਾ, ਤਾਂ ਦੋਨੇ ਰੱਖੋ, ਕਿਉਂਕਿ ਦੋਨਾਂ ਦੇ ਅਲੱਗ ਅਲੱਗ ਆਪਾਂ ਨੂੰ ਸੁੱਖ ਨੇ। ਬਾਕੀ ਗਰਮੀਆਂ ਵਿੱਚ ਜਿਵੇਂ ਕੋਟਨ ਦੇ ਕੱਪੜੇ ਬਹੁਤ ਹਲਕੇ ਹੁੰਦੇ ਨੇ, ਆਪਾਂ ਨੂੰ ਐਂ ਹੁੰਦਾ ਅਤੇ ਕ ਕੋਟਨ ਵੀ ਇੰਨੇ ਜ਼ਿਆਦਾ ਟਾਈਮ ਇਹਨਾਂ ਨੂੰ ਦੇ ਤਾ ਤਾਂ ਖਰਾਬ ਹੋ ਜੂ ਕੱਪੜਾ, ਅਤੇ ਉਹ ਆਪਾਂ ਸੈਮੀ 'ਚ ਧੋ ਸਕਦੇ ਹੁੰਦੇ ਕੋਟਨ ਦੇ, ਦੋ ਕੁ ਗੇੜੇ ਦਵਾ ਕੇ ਆਪਾਂ ਕੱਢ ਲਓ, ਹੈ ਨਾ। ਆਪਣੇ ਸਾਰੇ ਹੁੰਦਾ ਆਪਾਂ ਕਿੰਨਾ ਕੁ ਟਾਈਮ ਦੇਣਾ ਉਹਨੂੰ। ਅਤੇ ਇਹ ਚੀਜ਼। ਅਤੇ ਇੱਕ ਭੈਣ ਦਾ ਕਮੈਂਟ ਆਇਆ ਸੀ, ਆਪਾਂ ਕੰਬਲ ਬਲੈਂ ਡਬਲ ਬਲੈਂਕਟ ਧੋ ਸਕਦੇ ਹਾਂ ਫੁੱਲੀ ਮਸ਼ੀਨ ਵਿੱਚ? ਫੁੱਲੀ ਮਸ਼ੀਨ ਤਾਂ ਤੁਸੀਂ ਅੱਠ ਵਾਲੀ ਲੈ ਲਓ, ਚਾਹੇ ਦਸ ਕਿਲੋ ਵਾਲੀ ਲੈ ਲਓ, ਚਾਹੇ ਨੌ ਕਿਲੋ ਵਾਲੀ ਲੈ ਲਓ, ਹੈ ਨਾ। ਡਬਲ ਬਲੈਂਕਟ ਆਪਾਂ ਫੁੱਲੀ ਵਿੱਚ ਵਾਸ਼ ਕਰ ਹੀ ਨਹੀਂ ਸਕਦੇ, ਪੈਂਦਾ ਹੀ ਨਹੀਂ ਹੈਗਾ ਇੰਨਾ, ਉਹਦਾ ਟੱਬ ਦਾ ਸਾਈਜ਼ ਨਹੀਂ ਹੁੰਦਾ, ਅਤੇ ਤੁਸੀਂ ਕਿੰਨੀ ਵੱਡੀ ਮਸ਼ੀਨ ਲੈ ਲਓ। ਅਤੇ ਸਿੰਗਲ ਬਲੈਂਕਟ ਹੀ ਫੁੱਲੀ 'ਚ ਧੋਤਾ ਜਾਂਦਾ, ਡਬਲ ਭਾਰੀ ਕੰਬਲ ਡਬਲ ਨਹੀਂ ਧੋਤਾ ਜਾਂਦਾ। ਜੇ ਕੋਈ ਕੰਬਲ ਹੈ ਹੀ ਹਲਕਾ ਤਾਂ ਕੀ ਕਹਿਣਾ ਡਬਲ ਪੈ ਜੇ, ਪਰ ਜਿਹੜਾ ਆਪਣੇ ਆਮ ਬਲੈਂਕਟ ਆਪਾਂ ਸਰਦੀ ਵਿੱਚ ਹੁਣ ਯੂਜ਼ ਕਰ ਰਹੇ ਹਾਂ ਨਾ, ਉਹ ਡਬਲ ਬਲੈਂਕਟ, ਡਬਲ ਕੰਬਲ ਨਹੀਂ ਪੈਂਦਾ ਫੁੱਲੀ ਮਸ਼ੀਨ ਵਿੱਚ, ਸਿੰਗਲ ਹੀ ਵਾਸ਼ ਹੁੰਦਾ। ਅਤੇ ਤੁਸੀਂ ਦਸ ਕਿਲੋ ਲੈ ਲਓ ਤਾਂ ਵੀ ਡਬਲ ਕੰਬਲ ਨਹੀਂ ਪਊਗਾ ਮਸ਼ੀਨ ਵਿੱਚ। ਡਬਲ ਕੰਬਲ ਸਿਰਫ ਜਿਹੜੀ ਬਹੁਤ ਵੱਡੀਆਂ ਮਸ਼ੀਨ ਹੁੰਦੀਆਂ ਨੇ, ਕਮਰਸ਼ੀਅਲ ਲੈਵਲ 'ਤੇ ਯੂਜ਼ ਹੁੰਦੀਆਂ ਨੇ, ਉਹਨਾਂ 'ਚ ਹੀ ਧੋਤੇ ਜਾਂਦੇ ਨੇ, ਇਹ 'ਚ ਨਹੀਂ ਆਪਾਂ ਧੋ ਸਕਦੇ। ਚਲੋ ਜੀ, ਇਹ ਮੈਂ ਤੁਹਾਡੀ ਗੱਲ ਦਾ ਜਵਾਬ ਵੀ ਦੇ ਦਿੱਤਾ ਅਤੇ ਮੇਰੀ ਡਸਟਿੰਗ ਵੀ ਹੋ ਗਈ, ਹੈ ਨਾ। ਇੱਕ ਭੈਣ ਦਾ ਕਮੈਂਟ ਆਇਆ ਹੋਇਆ ਸੀਗਾ ਇਸ ਮਸ਼ੀਨਾਂ ਬਾਰੇ, ਮੈਂ ਚਲੋ ਅੱਜ ਮੈਂ ਰਿਪਲਾਈ ਕਰ ਦਿੰਦੀ ਹਾਂ ਨਾ। ਅਤੇ ਕਈਆਂ ਦੇ ਇੱਦਾਂ ਕਮੈਂਟ ਆਉਂਦੇ, ਕਿਉਂਕਿ ਆਪਣੇ ਕੋਲ ਚੀਜ਼ ਜਦੋਂ ਹੁੰਦੀ ਨਾ, ਆਪਾਂ ਨੂੰ ਉਹਦੇ ਬਾਰੇ ਪਤਾ ਨਹੀਂ। ਜਦੋਂ ਮੇਰੇ ਕੋਲ ਵੀ ਫੁੱਲੀ ਮਸ਼ੀਨ ਨਹੀਂ ਸੀ ਨਾ, ਤਾਂ ਮੈਨੂੰ ਵੀ ਪਤਾ ਨਹੀਂ ਸੀ ਇਹਦੇ ਵਿੱਚ ਆਪਾਂ ਬਲੈਂਕਟ ਕਿਹੜਾ ਧੋਈਏ, ਹੈ ਨਾ, ਕਿਵੇਂ ਕੁਛ ਕਰ ਸਕਦੇ ਹਾਂ। ਮੈਨੂੰ ਵੀ ਐਂ ਸੀ ਕੱਪੜੇ ਇਹਦੇ ਵਿੱਚ ਕਿਹੜੇ ਵਧੀਆ ਧੋਤੇ ਜਾਂਦੇ ਹੋਣੇ, ਪਰ ਮੈਨੂੰ ਐਂ ਲੱਗਦਾ ਬਹੁਤ ਬਹੁਤ ਵਧੀਆ ਆਪਣਾ ਡਿਸੀਜਨ ਹੁੰਦਾ ਜੇ ਆਪਾਂ ਫੁੱਲੀ ਮਸ਼ੀਨ ਰੱਖਦੇ ਹਾਂ ਨਾ, ਆਪਣੀ ਸਿਹਤ ਨਹੀਂ ਖਰਾਬ ਹੁੰਦੀ, ਕਿਉਂਕਿ ਹਰ ਇੱਕ ਦੀ ਸਿਹਤ ਅੱਜ ਕੱਲ੍ਹ ਬਸ ਇਹੋ ਜਿਹੇ ਸਰੀਰ ਨੇ। ਸਿੰਗਲ ਸੋਰੀ ਸੈਮੀ ਮਸ਼ੀਨ 'ਚ ਆਪਾਂ ਹੈਵੀ ਕੱਪੜੇ ਧੋਣੇ ਨਾ ਸਰਦੀਆਂ ਵਾਲੇ, ਫਿਰ ਬਹੁਤ ਜ਼ਿਆਦਾ ਆਪਣੀ ਬੋਡੀ ਦਾ, ਆਪਣੇ ਮਸਲਸ ਦਾ, ਮੋਢਿਆਂ ਦਾ ਲਾ ਲਓ, ਬਹੁਤ ਜੋ ਜ਼ੋਰ ਲੱਗਦਾ, ਢੂਹੀ 'ਤੇ ਬਹੁਤ ਅਸਰ ਪੈਂਦਾ। ਅਤੇ ਇਸ ਤਰ੍ਹਾਂ ਜੇ ਤੁਹਾਨੂੰ ਵੀ ਕੋਈ ਇਹੋ ਜਿਹੀ ਪ੍ਰੋਬਲਮ ਆ ਤਾਂ ਮੈਂ ਤਾਂ ਕਹੂੰਗੀ ਫੁੱਲੀ ਮਸ਼ੀਨ ਜ਼ਰੂਰ ਰੱਖੋ। ਅਤੇ ਹੁਣ ਜਿਹੜਾ ਕਿਚਨ 'ਚ ਇਹ ਵਾਲਾ ਕੋਰਨਰ ਮੈਂ ਰੱਖਿਆ ਹੋਇਆ ਸੀਗਾ ਰੈਕ, ਵੁਡਨ ਰੈਕ, ਇਹਦੀ ਕਰ ਰਹੀ ਹਾਂ ਸਫਾਈ, ਕਿਉਂਕਿ ਡੇਲੀ ਇਹ ਕਲੀਨ ਆਪਾਂ ਨਹੀਂ ਕਰ ਸਕਦੇ, ਕੋਈ ਇੰਨਾ ਸਮਾਨ ਚੱਕਣਾ ਹੈ ਨਾ। ਫਿਰ ਮੈਂ ਪੰਜ ਚਾਰ ਦਿਨਾਂ ਤੋਂ ਜਾਂ ਇੱਕ ਵੀਕ ਤੋਂ ਸਾਰਾ ਸਮਾਨ 'ਤੇ ਵੀ ਕੱਪੜਾ ਮਾਰ ਦਿੰਦੀ, ਜੋ ਵੀ ਇਹਦੇ ਕੰਟੇਨਰਸ ਵਗੈਰਾ ਪਏ ਨੇ, ਅਤੇ ਰੈਕ ਵੀ ਸਾਫ਼ ਹੋ ਜਾਂਦਾ ਅਤੇ ਹੋ ਗਿਆ ਕਲੀਨ। ਆਹ ਵਾਲਾ ਪਲਾਂਟ ਛੋਟਾ ਜਿਹਾ ਪੋਟ ਮੈਂ ਇੱਥੇ ਲਿਆ ਕੇ ਰੱਖਤਾ।
ਇਹ ਹੈਗੀ ਹੈ ਸਾਰੀ ਗਰੋਸਰੀ ਦੀ ਸ਼ੋਪਿੰਗ। ਮੈਂ ਨਾ ਫਿਰ ਸਮਾਨ ਰਾਤ ਅਲੱਗ-ਅਲੱਗ ਕਰਤਾ ਸੀਗਾ ਅਤੇ ਹੁਣ ਇਹਨਾਂ ਨੂੰ ਸੰਭਾਲੂੰਗੀ ਸਾਰਾ। ਮੈਂ ਕਿਹਾ ਸੰਭਾਲਣ ਤੋਂ ਪਹਿਲਾਂ ਇੱਕ ਵਾਰ ਥੋੜ੍ਹੀ ਨਿਗਾਹ ਮਰਵਾ ਦਾਂ। ਇਹ ਹੈਗੇ ਨੇ ਸਰਫ, ਜਿਹੜਾ ਵੀਲ ਸਰਫ ਆ, ਅਸੀਂ ਕੋਈ ਬਾਥਰੂਮ ਧੋਣਾ, ਕੋਈ ਸਿੰਕ ਧੋਣੀ, ਐਂ ਰੱਖ ਲੈਂਦੇ। ਨਿਰਮਾ ਨਹੀਂ ਮਿਲਿਆ ਹੈਗਾ ਉੱਥੋਂ, ਮਿਲਦਾ ਨਹੀਂ ਹੈਗਾ, ਨਿਰਮਾ ਅਲੱਗ ਮੰਗਵਾਉਣਾ ਪਊਗਾ ਮੈਨੂੰ। ਹਾਰਪਿਕ,
ਚਣੇ, ਰਾਜਮਾਂਹ, ਚਿੱਟੇ ਚਣੇ, ਕੁਛ ਦਾਲਾਂ, sauce, toothpaste, Colin, red Harpic. ਇਹ ਫੋਰਸ ਟੈਨ ਆ, ਇਹ ਬਹੁਤ ਜ਼ਿਆਦਾ ਵਧੀਆ ਹੁੰਦਾ, ਰੈੱਡ ਹਾਰਪਿਕ ਨਾਲੋਂ ਵੀ ਵਧੀਆ ਰਿਜ਼ਲਟ ਲੱਗਿਆ ਮੈਨੂੰ ਫੋਰਸ ਟੈਨ ਦਾ। ਸ਼ੈਂਪੂ, ਕੋਕੋਨਟ ਆਇਲ, ਨਹਾਉਣ ਵਾਲੀ ਸਾਬਣ, paste, toilet toilet paper roll, ਦੂਸਰੇ ਟਿਸ਼ੂਸ ਆ ਗਏ ਇੱਧਰ ਅਤੇ ਆਹ ਵੀ ਦੂਸਰੇ ਨੈਪਕਿਨ ਆ ਗਏ, ਬੇਸਨ, ਰਾਈਸ, ਸੇਵੀਆਂ, ਚੀਨੀ, ਚਾਹ ਪੱਤੀ, ਨਮਕੀਨ, ਇਲਾਇਚੀ, ਕੈਂਚੀ, ਸਾਲਟ, ਕੌਫੀ, ਹਲਦੀ ਹਲਦੀ ਹੋਰ ਕੀ ਹੈ, this is Kapoor, ਸੌਂਫ, ਜੀਰਾ, ਆਹ ਵੀ ਚਾਹ ਪੱਤੀ, ਆਹ ਕੁਛ ਇੰਸਟੈਂਟ ਹੈਗਾ ਬੱਚੇ ਲਈ ਲਿਆਂਦਾ, ਸਟੀਲ ਵੂਲ, ਸੋਆ ਸਟਿਕਸ, ਡੋਰੀਟੋਸ। ਇਹ ਕਈ ਵਾਰ ਕੋਈ ਆਵੇ ਨਾ ਭੈਣ ਭਾਈ ਕੋਈ, ਚਾਹ ਨਾਲ ਥੋੜ੍ਹੇ ਜਿਹੇ ਲੱਗ ਜਾਣ, ਹਰ ਇੱਕ ਕੋਈ ਖਾ ਲੈਂਦਾ ਸੀ, ਐਂ ਲੈ ਕੇ ਆਏ ਇਹ। Hair oil, face wash, hand wash, Patanjali dish wash, liquid dish wash, ਕੱਪੜੇ ਧੋਣ ਵਾਲੀ ਸਾਬਣ, ਰਾਜ ਸਾਬਣ, ਠੀਕ ਹੈ। ਬਸ ਇਹ ਸਮਾਨ ਸੀ। ਅਸੀਂ ਕੱਲ੍ਹ ਕੁਛ ਵੀ ਐਕਸਟਰਾ ਚੀਜ਼ ਨਹੀਂ ਲਈ, ਕੁਛ ਵੀ, ਇੱਕ ਬਿਸਕਿਟ ਦੀ ਡੱਬੀ ਵੀ ਨਹੀਂ ਲਈ ਅਸੀਂ ਕੱਲ੍ਹ। ਬਿਸਕਿਟਸ ਬੰਦ ਬਸ, ਸਰਦੀ ਚੀਜ਼ਾਂ ਚੰਗੇ ਨਹੀਂ ਲੱਗਦੇ ਹੈਗੇ। ਅੱਗੇ ਅਸੀਂ ਬਿਸਕਿਟਸ ਬਹੁਤ ਲੈ ਕੇ ਆਉਂਦੇ ਹੁੰਦੇ। ਇੱਕ ਵਾਈਪਰ ਲੈ ਕੇ ਆਈ ਮੈਂ ਛੋਟਾ ਵਾਲਾ। ਪਹਿਲਾਂ ਮੇਰੇ ਕੋਲ ਇਹਦੇ ਨਾਲ ਦਾ ਸਕੋਚ ਬ੍ਰਾਈਟ ਸੀ, ਸਕੋਚ ਬ੍ਰਾਈਟ ਦਾ ਹੀ ਬਹੁਤ ਵਧੀਆ ਹੁੰਦਾ ਗਾ। ਉਹ ਮੈਂ ਕਿਚਨ 'ਚ ਲਗਾ ਲਿਆ, ਮੈਂ ਬਾਥਰੂਮ ਵਾਸਤੇ ਹੋਰ ਲੈ ਕੇ ਆਈ, ਫਿਰ ਕਿਚਨ ਵਾਲਾ ਟੁੱਟ ਗਿਆ ਸੀਗਾ। ਜੋ ਬਾਥਰੂਮ ਧੋਣਾ ਟਾਈਲਸ 'ਤੇ ਕਾਫੀ ਪਾਣੀ ਖੜ੍ਹ ਜਾਂਦਾ, ਫਿਰ ਇੱਦਾਂ ਇੰਨਾ ਪਾਣੀ ਨਾ ਵਾਈਪ ਹੋ ਜਾਂਦਾ। ਸਕੋਚ ਬ੍ਰਾਈਟ ਦਾ ਹੀ ਬਹੁਤ ਵਧੀਆ ਹੁੰਦਾ ਇਹ। ਇਹ ਰਾਸ਼ਨ ਦੀ ਸ਼ੋਪਿੰਗ। ਫਿਰ ਮੈਂ ਕਿਹਾ ਮੈਂ ਸੰਭਾਲੂੰ ਇੱਕ ਵਾਰ, ਥੋੜ੍ਹੀ ਨਿਗਾਹ ਮਰਵਾ ਦਾਂ। ਗਰੋਸਰੀ ਮੈਂ ਸਾਰੀ ਸਵੇਰੇ ਹੀ ਸੰਭਾਲਤੀ ਸੀ, ਬਸ ਮੈਂ ਇੱਕ ਸੰਭਾਲਣ ਤੋਂ ਪਹਿਲਾਂ ਵੀਡੀਓ ਕਲਿੱਪ ਬਣਾ ਲਿਆ, ਸੋ ਮੈਂ ਹੁਣ ਐਡ ਕਰਤਾ ਇੱਥੇ। ਅਤੇ ਹੁਣ ਸ਼ਾਮ ਨੂੰ ਲਗਭਗ ਚਾਰ ਵਜੇ ਦਾ ਟਾਈਮ ਸੀ, ਮੈਂ ਆ ਗਈ ਸੀ ਕਿਚਨ ਵਿੱਚ, ਮੈਂ ਭੁੰਨ ਰਹੀ ਸੀ ਆਟਾ, ਕਿਉਂਕਿ ਅੱਜ ਮੈਂ ਬਣਾਉਣੇ ਖੋਏ ਦੀਆਂ ਪਿੰਨੀਆਂ। ਜਿਹੜਾ ਮੈਂ ਖੋਆ ਕੱਢ ਕੇ ਰੱਖਿਆ ਹੋਇਆ ਸੀ ਨਾ ਫਰਿੱਜ ਵਿੱਚ, ਮੈਂ ਬਣਾ ਰਹੀ ਸੀ ਪਿੰਨੀਆਂ। ਮੈਂ ਰੋਜ਼ ਉਹਨੂੰ ਦੇਖਦੀ ਸੀ ਵੀ ਖਰਾਬ ਤਾਂ ਨਾ ਹੋ ਗਿਆ, ਕਦੇ ਖਰਾਬ ਨਾ ਹੋ ਜਾਵੇ, ਪਰ ਬਿਲਕੁਲ ਵੀ ਖਰਾਬ ਨਹੀਂ ਹੋਇਆ। ਅਤੇ ਮੈਂ ਕਿਹਾ ਚਲੋ ਪਿੰਨੀਆਂ ਬਣਾਈ ਲੈਂਦੇ। ਦਵਿੰਦਰ ਵੀ ਕਹਿੰਦੇ ਸੀ ਹੁਣ ਪਿੰਨੀਆਂ ਬਣਾ ਲਓ, ਸਰਦੀ ਹੈ, ਕੋਈ ਖਾਣ ਦਾ ਟਾਈਮ ਆ, ਠੰਡ ਆ। ਮੈਂ ਚਲੋ ਬਣਾ ਲੈਂਦਾ, ਖੋਆ ਵੀ ਨਾ ਕਦੇ ਕੱਢਿਆ ਖਰਾਬ ਹੋ ਜੇ। ਅਤੇ ਖੋਏ ਨੂੰ ਮੈਂ ਕਰ ਰਹੀ ਸੀ ਮਾਈਕ੍ਰੋਵੇਵ ਵਿੱਚ ਗਰਮ। ਮੈਂ ਥੋੜ੍ਹਾ ਥੋੜ੍ਹਾ ਉਹਨੂੰ ਥੋੜ੍ਹਾ ਥੋੜ੍ਹਾ ਟਾਈਮ ਲਗਵਾ ਕੇ ਨਾ ਉਹਨੂੰ ਹਿਲਾ ਰਹੀ ਸੀਗੀ, ਉਥਲ ਪਥਲ ਕਰ ਰਹੀ ਸੀਗੀ ਤਾਂ ਕਿ ਉਹ ਥੱਲੋਂ ਜਲ ਵੀ ਨਾ ਜਾਵੇ। ਅਤੇ ਇੱਧਰ ਕੜਾਹੀ 'ਚ ਮੈਂ ਭੁੰਨ ਰਹੀ ਸੀ ਆਟਾ। ਆਟੇ 'ਚ ਬਹੁਤ ਜ਼ਿਆਦਾ ਮੈਂ ਘਿਓ ਨਹੀਂ ਪਾਇਆ ਹੈਗਾ। ਆਟਾ ਭੁੰਨ ਹੋ ਗਿਆ, ਹੁਣ ਦੂਜੀ ਕੜਾਹੀ ਵਿੱਚ ਮੈਂ ਭੁੰਨੂਗੀ ਖੋਆ। ਖੋਏ ਨੂੰ ਥੋੜ੍ਹਾ ਹੀ ਸੇਕ ਲੱਗੂ, ਜ਼ਿਆਦਾ ਨਹੀਂ ਲੱਗੂਗਾ, ਕਿਉਂਕਿ ਇਹਦੇ ਬਿਲਕੁਲ ਡਰਾਈ ਹੋ ਜੂ, ਸੁੱਕ ਜੂਗਾ ਬਿਲਕੁਲ, ਉਹਦਾ ਟੇਸਟ ਖਤਮ ਹੋ ਜੂਗਾ।
ਅਤੇ ਇੱਧਰ ਥੋੜ੍ਹਾ ਜਿਹਾ ਘਿਓ ਪਾ ਕੇ ਭੁੰਨ ਨੇ ਖੋਆ। ਅਤੇ ਜਦੋਂ ਮੈਂ ਬਣਾ ਰਹੀ ਸੀ ਨਾ, ਮੈਨੂੰ ਐਂ ਲੱਗ ਰਿਹਾ ਸੀ ਘਿਓ ਨਾ ਜ਼ਿਆਦਾ ਹੋ ਜੇ ਜਾਂ ਜਮਾਂ ਸੁੱਕਾ ਡਰਾਈ ਨਾ ਹੋ ਜੇ ਕਿਤੇ, ਮੈਨੂੰ ਬੜਾ ਮਨ 'ਚ ਡਰ ਜਿਹਾ ਸੀਗਾ। ਪਰ ਪਿੰਨੀਆਂ ਬਹੁਤ ਵਧੀਆ ਬਣ ਗਈਆਂ, ਬਹੁਤ ਵਧੀਆ ਬਣ ਗਈਆਂ। ਆਟੇ 'ਚ ਵੀ ਮੈਂ ਘਿਓ ਘੱਟ ਰੱਖਿਆ, ਮੈਨੂੰ ਐਂ ਸੀ ਜ਼ਿਆਦਾ ਵੀ ਨਾ ਘੱਟ ਹੋ ਜੇ ਕਿਤੇ ਜਾਂ ਜ਼ਿਆਦਾ ਨਾ ਹੋ ਜੇ, ਪਿੰਨੀਆਂ ਵੱਟਦੇ ਹੈ ਨਾ ਘਿਓ ਜਿਹਾ ਚੋਈ ਜਾਂਦਾ, ਉਹ ਵੀ ਨਹੀਂ ਵਧੀਆ ਲੱਗਦਾ ਹੈਗਾ। ਇਸ ਕਰਕੇ ਪਰ ਬਿਲਕੁਲ ਸਭ ਕੁਛ ਪਰਫੈਕਟ ਰਿਹਾ ਗਾ ਬਸ। ਇੱਧਰ ਦੇਖੋ ਆਟਾ ਭੁੰਨ ਗਿਆ ਕੜਾਹੀ ਵਿੱਚ, ਇੱਕ ਕੜਾਹੀ ਵਿੱਚ ਇੱਧਰ ਮੈਂ ਭੁੰਨ ਰਹੀ ਹਾਂ ਖੋਆ। ਇਹ ਮੈਂ ਵੱਡੀ ਕੜਾਹੀ ਵਿੱਚ ਪਾ ਲਿਆ ਖੋਆ ਤਾਂ ਕਿ ਮੈਂ ਆਟਾ ਇਹਦੇ ਵਿੱਚ ਪਲਟਾ ਕੇ ਨਾ ਫਿਰ ਇਕੱਠਾ ਵਿੱਚ ਚੀਨੀ ਪਾ ਕੇ ਸਾਰਾ ਮਿਕਸ ਹੋ ਜੂ, ਰਲ ਜੂਗਾ, ਜਾਣੀ ਕਿ ਸਾਰਾ ਕੁਛ ਆਟਾ ਖੋਆ ਚੀਨੀ ਰਲ ਜੂਗੀ ਵੱਡੇ ਭਾਂਡੇ ਵਿੱਚ, ਤਾਂ ਮੈਂ ਵੱਡੀ ਕੜਾਹੀ ਵਿੱਚ ਇਹ ਰੱਖ ਲਿਆ, ਖੋਆ ਰੱਖ ਲਿਆ। ਅਤੇ ਇਹਨੂੰ ਥੋੜ੍ਹਾ ਜਿਹਾ, ਬਹੁਤ ਥੋੜ੍ਹਾ ਜਿਹਾ ਮੈਂ ਘਿਓ ਪਾਇਆ ਕਿਉਂਕਿ ਖੋਏ 'ਚ ਵੀ ਘਿਓ ਨਿਕਲ ਆਉਂਦਾ ਹੁੰਦਾ। ਖੋਏ ਨੂੰ ਲੱਗ ਗਿਆ ਸੇਕ, ਅੱਛੀ ਤਰ੍ਹਾਂ ਹੋ ਗਿਆ ਗਰਮ। ਹੁਣ ਮੈਂ ਪਾ ਰਹੀ ਹਾਂ ਭੁੰਨਿਆ ਹੋਇਆ ਆਟਾ ਇਹਦੇ ਵਿੱਚ। ਮੈਨੂੰ ਐਂ ਸੀ ਪਤਾ ਦਵਿੰਦਰ ਨੂੰ ਪਸੰਦ ਆਏ ਨਹੀਂ ਹੁੰਦਾ ਕਿ ਉਹਨਾਂ ਨੂੰ ਠੀਕ ਲੱਗਣ, ਉਹ ਪਾਸ ਕਰ ਦੇਣ ਚੀਜ਼, ਫਿਰ ਆਪਣੀ ਦੇਖੋ ਬਣੀ ਚੀਜ਼ ਪਾਸ ਆਉਣਾ। ਬਾਕੀ ਬਣਾਉਣ ਵਾਲੇ ਦਾ ਤਾਂ ਜ਼ੋਰ ਪੂਰਾ ਲੱਗ ਹੀ ਜਾਂਦਾ ਹੁੰਦਾ ਬਣਾਉਣ 'ਤੇ। ਮੇਰੇ ਤਾਂ ਆਪ ਮੋਢਿਆਂ ਦੀ ਬੱਸ ਹੋ ਗਈ ਸੀਗੀ, ਕਿਉਂਕਿ ਆਟਾ ਵੀ ਜਿਹੜਾ ਸੀ ਥੋੜ੍ਹਾ ਮੈਂ ਘਿਓ ਘੱਟ ਪਾ ਕੇ ਭੁੰਨਿਆ ਫਿਰ ਜ਼ੋਰ ਜ਼ਿਆਦਾ ਲੱਗਦਾ ਹੈਗਾ। ਅਤੇ ਖੋਆ ਵੀ ਐਂ ਸੀ ਕਿਤੇ ਵੀ ਥੱਲੇ ਨਾ ਲੱਗ, ਬਹੁਤ ਮੀਡੀਅਮ ਜਿਹੀ ਮੱਧਮ ਜਿਹੀ ਮੈਂ ਗੈਸ 'ਤੇ ਆਟਾ ਭੁੰਨਿਆ, ਨਾਲ ਮੱਧਮ ਗੈਸ 'ਤੇ ਖੋਆ ਭੁੰਨਿਆ। ਆਪਦੇ ਮਨ 'ਚ ਬਸ ਐਂ ਹੁੰਦਾ ਗਾ ਖਰਾਬ ਨਾ ਹੋ ਜਾਵੇ ਕੋਈ ਚੀਜ਼, ਐਂ ਨਾ ਹੋ ਜੇ ਵੀ ਵਧੀਆ ਬਣ ਜੇ, ਆਪਣੀ ਚੀਜ਼ ਵੀ ਨਾ ਵੇਸਟ ਜਾਵੇ ਅਤੇ ਮਿਹਨਤ ਵੀ ਆਪਣੀ ਪੱਲੇ ਪੈ ਜੇ। ਖੋਆ ਅਤੇ ਆਟਾ ਰਲਾਉਣ ਤੋਂ ਬਾਅਦ ਉਹਦੇ ਵਿੱਚ ਮੈਂ ਚੀਨੀ ਪਾ ਕੇ ਵੀ ਰਲਾ ਲਿਆ ਸੀ, ਮਿਕਸ ਕਰ ਲਿਆ ਸੀ ਅੱਛੀ ਤਰ੍ਹਾਂ। ਅਤੇ ਹੁਣ ਵੱਟ ਰਹੀ ਹਾਂ ਪਿੰਨੀਆਂ। ਪਿੰਨੀਆਂ ਵੱਟਣੀਆਂ, ਲੱਡੂ ਵੱਟਣੇ ਮੈਨੂੰ ਬਹੁਤ ਔਖੇ ਲੱਗਦੇ ਨੇ, ਬਹੁਤ ਔਖੇ ਲੱਗਦੇ ਨੇ ਮੈਨੂੰ, ਪਤਾ ਨਹੀਂ ਕੀ ਗੱਲ। ਮੈਂ ਨਾ ਐਂ ਸੋਚ ਰਹੀ ਸੀ ਮੈਂ ਹੁਣ ਪਿੰਨੀਆਂ ਵੱਟਦੀ ਵੀ ਕੋਈ ਇਹੋ ਜਿਹੀ ਚੀਜ਼ ਨਹੀਂ ਹੁੰਦੀ ਨਾ ਪਿੰਨ ਪਿੰਨੀਆਂ ਵੱਟੀ ਜਾਣ। ਫਿਰ ਮੈਂ ਪਿੰਨੀਆਂ ਵੱਟਣ ਤੋਂ ਬਾਅਦ ਮੈਂ ਬੈਠ ਕੇ ਸਰਚ ਵੀ ਕਰਿਆ ਐਮਾਜ਼ੋਨ 'ਤੇ, ਇੱਕ ਲੱਡੂ ਮੇਕਰ ਆਉਂਦਾ, ਪਰ ਉਹ ਮੈਨੂੰ ਲੱਗਦਾ ਯੂਸਲੈਸ ਹੈ, ਉਹ ਬਹੁਤ ਜ਼ਿਆਦਾ ਟਾਈਮ ਉਹਦੇ ਵਿੱਚ ਲੱਗ ਜਾਣਾ। ਅਤੇ ਮੈਂ ਕਿਹਾ ਚਲੋ ਆਪਾਂ ਕਿਹੜਾ ਰੋਜ਼ ਰੋਜ਼ ਬਣਾਉਣੀਆਂ ਨੇ। ਫਿਰ ਗਰਮ ਗਰਮ ਦੀ ਵੱਟ ਸੀ ਪਿੰਨੀਆਂ, ਫਿਰ ਠੰਡਾ ਹੋਣ ਤੋਂ ਬਾਅਦ ਵੱਟੀਆਂ ਨਹੀਂ ਜਾਂਦੀਆਂ। ਬਣਾਉਣ ਵਾਲੇ ਦੀ ਪੂਰੀ ਦੇਖੋ ਮਿਹਨਤ ਲੱਗ ਜਾਂਦੀ ਹੈ ਨਾ, ਪਰ ਜੇ ਖਾਣ ਵਾਲਾ ਕਹਿ ਦੇ ਨਾ ਵੀ ਹਾਂ ਠੀਕ ਹੈ, ਤਾਂ ਬਹੁਤ ਮਨ ਖੁਸ਼ ਹੁੰਦਾ। ਇਸ ਤਰ੍ਹਾਂ ਹੀ ਦਵਿੰਦਰ, ਹੁਣ ਮੈਂ ਪਿੰਨੀਆਂ ਵੱਟ ਕੇ ਹਟੀ, ਦਵਿੰਦਰ ਘਰੇ ਆ ਕੇ ਉਹਨਾਂ ਨੇ ਚਾਹ ਕਰਵਾਈ, ਚਾਹ ਨਾਲ ਲਈ ਪਿੰਨੀ ਅਤੇ ਮੇਰਾ ਵੀ ਦਿਲ ਖੁਸ਼ ਹੋ ਗਿਆ ਜਦੋਂ ਕਹਿੰਦੇ ਬਹੁਤ ਵਧੀਆ ਬਣੀਆਂ ਨੇ। ਲਓ ਜੀ ਪਿੰਨੀਆਂ ਬਣ ਕੇ ਤਿਆਰ ਨੇ, ਤੁਸੀਂ ਵੀ ਘਰੇ ਆਓ, ਚਾਹ ਨਾਲ ਪਿੰਨੀਆਂ ਖਾਓ, ਮੋਸਟ welcome. ਚਾ ਅੱਠ ਸੌ ਗ੍ਰਾਮ ਖੋਆ ਸੀ, ਮੈਂ ਇਹਦੇ ਵਿੱਚ ਅੱਠ ਸੌ ਗ੍ਰਾਮ ਆਟਾ ਪਾ ਲਿਆ, ਸਾਢੇ ਕੁ ਤਿੰਨ ਸੌ ਗ੍ਰਾਮ ਮੈਂ ਚੀਨੀ ਪਾ ਲਈ ਅਤੇ ਪਿੰਨੀਆਂ ਬਣ ਗਈਆਂ। ਅਤੇ ਹੁਣ ਮੈਂ ਪੀਸ ਰਹੀ ਸੀ ਲੌਂਗ ਇਲਾਇਚੀ ਦਾ ਮਸਾਲਾ, ਕਿਉਂਕਿ ਮਸਾਲਾ ਨਾ ਕਈ ਦਿਨ ਹੋ ਗਏ ਖਤਮ ਹੋਇਆ ਪਿਆ ਸੀ। ਅਸੀਂ ਕੱਲ੍ਹ D-Mart 'ਚੋਂ ਸਮਾਨ ਲੈ ਕੇ ਆਏ, ਫਿਰ ਇਲਾਇਚੀ ਲੈ ਕੇ ਆਏ, ਲੌਂਗ ਲੈ ਕੇ ਆਏ ਹਾਂ ਅਤੇ ਇਹ ਫਿਰ ਮੈਂ ਸਮਾਨ ਤਿਆਰ ਕੀਤਾ।
ਹੁਣ ਆਹ ਵਾਲੀ ਕਿਚਨ 'ਚ ਆਹ ਮਿਕਸੀ 'ਚ ਮੈਂ ਅੰਦਰ ਟੋਪੀ ਦੇ ਕੇ ਰੱਖ ਦਿੰਦੀ, ਟੋਪੀ ਨਾਲ ਕਵਰ ਕਰਕੇ ਗੰਦੀ ਨਹੀਂ ਹੁੰਦੀ। ਕਰਦੇ ਹਾਂ ਚਾਹ ਵਾਲਾ ਮਸਾਲਾ।
ਹੁਣ ਬਾਹਰ ਵਾਲੀ ਕਿਚਨ 'ਚ ਨਾ ਮੈਂ ਪੀਸ ਰਹੀ ਸੀ ਮਸਾਲਾ ਚਾਹ ਦਾ, ਅਤੇ ਇੱਧਰ ਮਿਕਸੀ ਹੈ, ਇਹ ਛੋਟਾ ਜਿਹਾ ਜੱਗ ਇਹ ਵਾਲੀ ਮਿਕਸੀ ਦਾ, ਫਿਰ ਇਹਦੇ ਵਿੱਚ ਕੋਈ ਵੀ ਚੀਜ਼ ਥੋੜ੍ਹੀ ਥੋੜ੍ਹੀ ਬਹੁਤ ਵਧੀਆ ਪੀਸੀ ਜਾਂਦੀ ਹੈ। ਤਾਂ ਕਰਕੇ ਫਿਰ ਮੈਂ ਇਹ ਵਾਲੀ ਮਿਕਸੀ ਵੀ ਬਹਾਨੇ ਨਾਲ ਯੂਸ ਹੋ ਜਾਂਦੀ, ਚੀਜ਼ਾਂ ਵੀ ਪਈਆਂ ਖੜ੍ਹ ਜਾਂਦੀਆਂ ਨੇ ਫਿਰ। ਹੁਣ ਇਹਨੂੰ ਪਾ ਦਿੰਦੇ ਹਾਂ ਬੋਟਲ ਵਿੱਚ। ਮੈਂ ਛੋਟੀ ਜਿਹੀ ਬੋਟਲ ਲਗਾਈ ਹੋਈ ਹੈ ਮਸਾਲੇ ਵਾਸਤੇ, ਹੁਣ ਆਪਾਂ ਰੋਜ਼ ਰੋਜ਼ ਜਦੋਂ ਖੋਲ੍ਹਦੇ ਹਾਂ ਨਾ, ਆਪਾਂ ਜ਼ਿਆਦਾ ਮਸਾਲੇ ਦਾ ਉਹ ਫਲੇਵਰ ਖਤਮ ਹੋਈ ਜਾਂਦਾ ਹੁੰਦਾ, ਇਸ ਕਰਕੇ ਮੈਂ ਥੋੜ੍ਹਾ ਜਿਹਾ ਪਾ ਲੈਂਦੀ ਹਾਂ। ਕੁਛ ਦਿਨਾਂ ਤੋਂ ਬਾਅਦ ਉਹਨੂੰ ਦੁਬਾਰੇ ਫੇਰ ਭਰ ਲੈਂਦੇ ਹੈਗੇ।
ਉੱਪਰ ਵੀ ਸੀਗਾ।
ਇੱਥੋਂ ਪੱਟੇ ਗਈ ਫਾਈਕਸ ਤੇ ਹੁਣ ਲੱਗਣਗੇ ਬੋਟਲ ਪਾਮ।
इधर ठीक है।
आज आए हैं माली भैया। ਸਤਿ ਸ਼੍ਰੀ ਅਕਾਲ भैया, मेरे प्लांट्स को भी देख लिया करो आकर,
ਉਹ ਦੂਸਰੇ
उधर वो भी देख लो।
एक दिन महीने में आ जाया करो,
ਬੋਲਦਾ ਮੈਨੂੰ ਉਹਦਾ ਫਿਰ ਪਤਾ ਕੀ ਆ, ਉਹ ਦਵਾ
अपना अपनी पेमेंट ले जाया करो।
वो एक दिन में आ रहा है तो एकदम नहीं आज दिवाली मैंने मैं फोन कर दिया कि मैंने फोन नहीं करता करके आई।
ਉਹ ਤੇ ਦੀਵਾਲੀ ਆ ਗਈ, ਉਹ ਤੋਂ ਪਿਛਲੀ ਵਾਰ ਹੈ ਨਹੀਂ ਸੀਗੇ।
आप किस दिन फ्री होते हो?
ਸੰਡੇ।
वो संडे का होते हैं, संडे का भाई थोड़े छोटे होने लगे, फिर मेरा काम बड़ा है आज तो कोठी
ਤਾਂ ਕੋਈ ਨਹੀਂ, ਅੱਜ ਲਗਾ ਦੇ, ਕੋਈ ਬਾਤ।
तो ये तो।
ਟਾਈਮ ਹੋ ਰਿਹਾ ਸਵਾ ਅੱਠ ਦਾ। ਇਸ ਵੇਲੇ ਸਭ ਦਾ ਡਿਨਰ ਦਾ ਕੰਮ ਖਤਮ ਹੋ ਜਾਂਦਾ ਹੋਊਗਾ ਆਲਮੋਸਟ ਅੱਠ ਵਜੇ, ਹੈ ਨਾ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡਾ ਡਿਨਰ ਦਾ ਕੰਮ ਕਿੰਨੇ ਵਜੇ ਖਤਮ ਹੁੰਦਾ। ਸਾਡਾ ਆਲਮੋਸਟ ਅੱਠ, ਸਵਾ ਅੱਠ ਮੈਕਸੀਮਮ ਇੰਨੇ ਵਜੇ ਹੋ ਜਾਂਦਾ ਹੁੰਦਾ ਖਤਮ, ਫ੍ਰੀ ਹੋ ਜਾਂਦੇ ਹੁੰਦੇ ਹਾਂ। ਅਤੇ ਉਸ ਤੋਂ ਬਾਅਦ ਆਪਾਂ ਦੇਖੋ ਬਿਸਤਰਿਆਂ 'ਚ ਵੜ ਜਾਂਦੇ ਹਾਂ ਨਾ, ਕੋਈ ਆਪਦਾ ਫੋਨ ਚਲਾਉਂਦਾ, ਕੋਈ ਟੀ ਵੀ 'ਤੇ ਕੋਈ ਪ੍ਰੋਗਰਾਮ ਦੇਖਦਾ। ਆਪਾਂ ਇਸ ਤਰ੍ਹਾਂ ਬਹਿ ਸੌਂਦੇ ਤਾਂ ਹੈ ਨਹੀਂ ਇੰਨੀ ਜਲਦੀ, ਸੌਣ ਨੂੰ ਤਾਂ ਦਸ ਆਰਾਮ ਨਾਲ ਵੱਜ ਹੀ ਜਾਂਦੇ ਹੁੰਦੇ ਨੇ। ਅਤੇ ਆਪਾਂ ਟੀ ਵੀ ਦੇਖਦੇ ਹਾਂ, ਕਿਸੇ ਦਾ ਕੋਈ ਪ੍ਰੋਗਰਾਮ ਆ ਰਿਹਾ ਹੁੰਦਾ, ਕੋਈ ਮੂਵੀ ਦੇਖ ਲੈਂਦਾ ਕੋਈ। ਆਪਾਂ ਜ਼ਿਆਦਾਤਰ ਤਾਂ ਅੱਜ ਕੱਲ੍ਹ ਫੋਨ 'ਤੇ ਆਪਾਂ ਲੱਗੇ ਰਹਿੰਦੇ, ਕਿਉਂਕਿ ਫੋਨ 'ਤੇ ਆਲਮੋਸਟ ਸਭ ਕੁਛ ਆਪਾਂ ਨੂੰ ਮਿਲ ਜਾਂਦਾ ਜੋ ਵੀ ਆਪਾਂ ਦੇਖਣਾ ਹੁੰਦਾ। ਅਤੇ ਆਪਾਂ ਆਪਣੇ ਵੀਡੀਓਜ਼ ਦੇਖਦੇ, ਕੋਈ ਯੂਟਿਊਬ ਦੀਆਂ, ਕੋਈ ਕੋਈ ਆਪਦਾ ਪ੍ਰੋਗਰਾਮ ਦੇਖਦਾ, ਕੋਈ ਸੀਰੀਅਲ ਦੇਖਦਾ, ਕੋਈ ਮੂਵੀ ਦੇਖਦਾ, ਇਸ ਤਰ੍ਹਾਂ ਟਾਈਮ ਪਾਸ ਹੋ ਜਾਂਦਾ ਗਾ। ਜਿਵੇਂ ਤੁਸੀਂ ਭੈਣ ਕਮੈਂਟ ਕਰਦੇ ਹੋ ਕਿ ਸਾਨੂੰ ਤੁਹਾਡੀ ਵੀਡੀਓ ਦਾ ਵੇਟ ਰਹਿੰਦਾ, ਤੁਹਾਡਾ ਵਲੋਗ ਆਊਗਾ, ਅਸੀਂ ਦੇਖ ਰਹੇ ਸੀ, ਵੇਟ ਕਰ ਰਹੇ ਸੀ, ਹੈ ਨਾ। ਅਤੇ ਮੈਨੂੰ ਵੀ ਇਸੇ ਤਰ੍ਹਾਂ ਵੇਟ ਰਹਿੰਦਾ ਤੁਹਾਡੇ ਅੱਛੇ ਅੱਛੇ ਕਮੈਂਟਸ ਦਾ। ਕਮੈਂਟ ਕਰਕੇ ਆਪਦੀ ਤੁਸੀਂ ਰਾਏ ਦੇ ਸਕਦੇ ਹੋ, ਆਪਦੇ ਲਾਈਕ ਜੋ ਵੀ ਤੁਹਾਨੂੰ ਲੱਗਦਾ ਕਿ ਮੈਂ ਕਿਤੇ ਗਲਤ ਆ, ਮੇਰੇ ਕੰਮ ਕਰਨ ਦਾ ਤਰੀਕਾ ਗਲਤ ਆ, ਮੈਨੂੰ ਕਰੈਕਟ ਕਰ ਸਕਦੇ ਹੋ, ਮੈਨੂੰ ਕੋਈ ਸਲਾਹ ਐਡਵਾਈਸ ਦੇ ਸਕਦੇ ਹੋ, ਤਾਂ ਮੈਨੂੰ ਅੱਛਾ ਲੱਗੂਗਾ। ਕਿਉਂਕਿ ਐਂ ਹੁੰਦਾ ਜੇ ਆਪਾਂ ਇੱਕ ਦੂਜੇ ਨਾਲ ਜੁੜੇ ਹਾਂ ਤਾਂ ਆਪਾਂ ਇੱਕ ਦੂਜੇ ਤੋਂ ਕੁਛ ਸਿੱਖੀਏ। ਜਿਵੇਂ ਤੁਸੀਂ ਕਮੈਂਟ ਕਰਦੇ ਹੋ ਕਿ ਅਸੀਂ ਤੁਹਾਨੂੰ ਦੇਖ ਕੇ ਅੱਛ ਕੰਮ ਕਰਦੇ ਨੂੰ ਦੇਖ ਕੇ ਅੱਛਾ ਲੱਗਦਾ, ਅਸੀਂ ਮੋਟੀਵੇਟ ਹੁੰਦੇ ਹਾਂ, ਕੰਮ ਵੀ ਅਸੀਂ ਬਹੁਤ ਕੰਮ ਕਰਨ ਲੱਗ ਗਏ, ਸਾਫ਼ ਸਫਾਈ ਦਾ ਕਰਨ ਨੂੰ ਦਿਲ ਕਰਦਾ, ਕੰਮ ਕਰਨ ਨੂੰ ਦਿਲ ਕਰਦਾ, ਤਾਂ ਮੈਨੂੰ ਵੀ ਐਂ ਲੱਗਦਾ ਵੀ ਮੈਨੂੰ ਕੁਛ ਸਿੱਖਣ ਨੂੰ ਮਿਲੇ ਤੁਹਾਡੇ ਤੋਂ। ਔਰ ਕਈ ਭੈਣਾਂ ਐਡਵਾਈਸ ਦਿੰਦੀਆਂ ਵੀ ਨੇ, ਬਹੁਤ ਬਹੁਤ ਅੱਛਾ ਲੱਗਦਾ। ਤੁਹਾਨੂੰ ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ ਕਰਨਾ, ਕਮੈਂਟ ਕਰਨਾ, ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਆ ਕਰੋ। ਅਤੇ ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਨਾਲ, ਨਵੇਂ ਕੰਮਾਂ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।